ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ MLA ਸਾਹਿਬ ਦਾ, ਜਿਨ੍ਹਾਂ ਨੇ ਆ ਤੇ ਸਾਡੇ ਆ ਚੈੱਕ ਵੰਡੇ ਨੇ ਆ ਤੇ ਡੋਬੇ ਤੇ। ਤੇ ਬਾਕੀ ਹੜ੍ਹ ਪੀੜਤ ਪਰਿਵਾਰਾਂ ਦੀ ਇਹਨਾਂ ਅੱਗੇ ਵੀ ਵਾਰਦਾਤ ਲੈਂਦੇ ਰਹੇ ਨੇ, ਬਹੁਤ ਇਹਨਾਂ ਮਿਹਨਤ ਕੀਤੀ।
ਜਦੋਂ ਹੜ੍ਹਾਂ ਦੌਰਾਨ ਉਦੋਂ MLA ਤੁਹਾਡੇ ਪਿੰਡ ਪਹੁੰਚਦੇ ਸੀ?
ਹਾਂ, ਬਿਲਕੁਲ, ਬਹੁਤ ਪਹੁੰਚਦੇ ਰਹੇ ਨੇ ਵੀ ਸਾਡੇ ਇੱਥੇ ਵਿੱਚ ਸਾਡੇ 'ਚ ਹੀ ਰਹੇ ਨੇ ਸਾਡੇ।
ਜੀ।
ਹਾਂ।
ਤੇ ਫਸਲਾਂ ਦਾ ਮੁਆਵਜ਼ਾ ਮਿਲ ਗਿਆ ਤੇ ਦੂਸਰੇ ਜਿਹੜੇ ਕਮਰੇ ਕੋਠੇ ਡਿੱਗੇ ਸੀ ਉਹਨਾਂ ਦਾ ਵੀ ਮਿਲਿਆ?
ਹਾਂਜੀ, ਸਾਰਿਆਂ ਦਾ ਮਿਲ ਗਿਆ, ਕਮਰਿਆਂ ਵੀ ਮਿਲ ਗਿਆ, ਫਸਲਾਂ ਡੁੱਬੀਆਂ ਦਾ ਵੀ ਮੁਆਵਜ਼ਾ ਮਿਲ ਚੁੱਕਿਆ ਸਾਨੂੰ, ਸਾਰਿਆਂ ਨੂੰ ਚੈੱਕ ਮਿਲ ਗਿਆ, ਕਿਸੇ ਦਾ ਨਹੀਂ ਕੋਈ ਜਾਣ।
ਮੁਆਵਜ਼ਾ ਮਿਲਿਆ ਸੀ ਜੀ।
ਕਿੰਨਾ ਮਿਲਿਆ ਜੀ?
ਇਹ ਕਮਰੇ ਦਾ ਸਦਾ ਆਇਆ ਸੀ 40-40 ਹਜ਼ਾਰ ਰੁਪਈਆ ਜੀ।
ਜਿਹੜੇ ਟੁੱਟ ਭੱਜ ਹੋਈ ਸੀ?
ਹਾਂਜੀ, ਟੁੱਟ ਭੱਜ ਹੋਈ ਸੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹਨਾਂ ਸਰਕਾਰ ਦਾ ਧੰਨਵਾਦ ਕਰਨਾ ਕਿ ਵੀ ਸਾਨੂੰ ਵੀ ਮੁਆਵਜ਼ਾ ਮਿਲਿਆ ਸੀ।
ਅੱਛਾ।
ਹਾਂਜੀ, ਵੀ ਪਹਿਲਾਂ ਸਾਡੇ ਵੀ ਇੰਨਾ ਜਲਦੀ ਮੁਆਵਜ਼ਾ ਨਹੀਂ ਮਿਲਿਆ ਸੀ ਤੇ ਜਿਨ੍ਹਾਂ ਇਸ ਸਰਕਾਰ ਦਾ ਧੰਨਵਾਦ ਕਰਨਾ ਕਿ ਵੀ ਹੱਦ ਵੀ 2 ਮਹੀਨਿਆਂ ਦੇ ਵਿੱਚ ਵਿੱਚ ਮੁਆਵਜ਼ਾ ਖਾਤੇ 'ਚ ਪਾ ਦਿੱਤਾ ਸੀ।
ਅੱਜ ਅਸੀਂ ਪ੍ਰਭਾਤ ਸਿੰਘ ਵਾਲੇ ਠਾੜ ਖੜੇ ਹਾਂ ਔਰ ਚੱਕ ਸਰਕਾਰ ਸਾਡਾ ਪਿੰਡ ਵੱਜਦਾ ਹੈ, ਜਿੱਥੇ 1 ਕਰੋੜ 70 ਲੱਖ 1 ਕਰੋੜ 38 ਲੱਖ 57,986 ਰੁਪਏ ਅੱਜ ਮੁਆਵਜ਼ਾ ਬਣਿਆ, ਜਿਹੜਾ ਮਕਾਨਾਂ ਦਾ ਤੇ ਖਰਾਬੇ ਦਾ। ਕੋਈ ਨਹੀਂ, ਕੋਈ ਨਹੀਂ ਬਾਪੂ ਭਾਈ, ਕੋਈ ਨਹੀਂ, ਕੋਈ ਨਹੀਂ, ਕੋਈ ਨੀ। ਮੁਆਵਜ਼ਾ ਜਿਹੜਾ ਉਹ ਬਣਿਆ, ਉਹ ਅੱਜ ਅਸੀਂ ਇਹਨਾਂ ਨੂੰ ਡਿਸਟ੍ਰੀਬਿਊਟ ਕਰਨ ਆਏ ਹਾਂ। ਕੁਛ ਤਾਂ ਮਕਾਨਾਂ ਦਾ, ਜਿਹਦੇ ਵਿੱਚੋਂ 18,52,000 ਰੁਪਏ ਮਕਾਨਾਂ ਦਾ ਔਰ 1 ਕਰੋੜ 20 ਲੱਖ ਰੁਪਈਆ ਜਿਹੜਾ ਤਕਰੀਬਨ ਉਹ ਹੈ ਖਰਾਬੇ ਦਾ। ਸੋ ਇਹ ਫਸਲ ਤਾਂ ਨਹੀਂ ਪੂਰੀ ਹੋ ਸਕਦੀ, ਪਰ ਚਲੋ ਸਰਕਾਰ ਨੇ ਆਪਦੇ ਵੱਲੋਂ ਜੋ ਕਹਿੰਦੇ ਨਾ ਵੀ ਆਪਾਂ ਸੱਟ ਵੱਜੇ ਤਾਂ ਮਲਮ ਲਾਉਣ ਵਾਲਾ ਕੰਮ ਕੀਤਾ ਹੈ। ਇੱਕ ਦੁੱਖ ਦੇ ਵਿੱਚ ਉਹਨਾਂ ਦੇ ਨਾਲ ਖੜਨ ਵਾਸਤੇ ਕਿਸੇ ਨੂੰ 20,000, ਕਿਸੇ ਨੂੰ 10,000, ਕਿਸੇ ਨੂੰ 40,000, ਕਿਸੇ ਨੂੰ 1,20,000 ਉਹਨਾਂ ਦੇ ਘਰ ਦਾ, ਤਾਂ ਕਿ ਉਹਨਾਂ ਦੇ ਘਰ ਦਾ ਰੁਜ਼ਗਾਰ ਚੱਲ ਸਕੇ, ਅਗਲੀ ਫਸਲ ਉਹ ਵਿਚਾਰੇ ਬੀਜ ਸਕਣ। ਬੀਜ ਸਰਕਾਰ ਨੇ ਦੇ ਦਿੱਤੇ, ਉਹਦੇ 'ਚ ਕਣਕ ਦਾ ਬੀਜ ਮੁਹੱਈਆ ਕਰਾ ਦਿੱਤਾ ਸਾਰੇ ਪਿੰਡ ਵਾਸੀਆਂ ਨੂੰ ਔਰ ਆਪਦੇ ਵੱਲੋਂ ਕੋਈ ਕਸਰ ਨਹੀਂ ਛੱਡੀ।
ਕਣਕ ਦਾ ਬੀਜ ਮੁਹੱਈਆ ਕਰਵਾ
ਮੈਂ ਮੁੱਖ ਮੰਤਰੀ ਪੰਜਾਬ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਬਾਰਡਰ ਦੇ ਲੋਕਾਂ ਦੀ ਇਹ ਮੰਗ ਨੂੰ ਪੂਰਾ ਕੀਤਾ।
ਜੀ, ਟੋਟਲ ਇਸ ਪਿੰਡ ਦਾ ਕਿੰਨਾ?
ਇਸ ਪਿੰਡ ਦਾ 1 ਕਰੋੜ 78 ਲੱਖ, 38 ਲੱਖ, ਇੱਕੋ ਪਿੰਡ ਦਾ ਪ੍ਰਭਾਤ ਸਿੰਘ।
ਇੱਕ ਇਸੇ ਪਿੰਡ ਦਾ? ਇੱਕੋ ਪਿੰਡ।